ਪੈ ਗਈ ਹੈ। ਘਾਂਗੇ ਵਾਲਾ ਗੁਰਵਿੰਦਰ ਹੈ ਇੱਕ ਕੰਨੀ ਤੇ ਕਹਿੰਦੇ ਗੁਰਦਾਸਪੁਰੀਆ ਔਲਖਾਂ ਵਾਲਾ ਛੰਨਾ ਵਾਲੇ ਭੂਰੀ ਦਾ ਯਾਰ ਲੱਗਿਆ ਹੋਇਆ ਹੈ। ਆ ਕਹਿੰਦੇ ਗੁਰਦਾਸਪੁਰੀਆ ਔਲਖ ਪਿੰਡ ਵਾਲਾ ਅੰਮ੍ਰਿਤ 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 ਔਲਖਾਂ ਵਾਲਾ ਅੰਮ੍ਰਿਤ ਆਓ ਵੱਧ ਕੇ ਪਿਆਰ ਦੇ
ਆਓ ਵੇਖੀ ਵੇਖੀ ਵੀ ਨੌਜਵਾਨਾਂ।
ਸਾਂਭੀ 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 ਪਿਆਰ ਦੇ ਨਾਲ ਖੇਡ ਪਿਆਰਾਂ ਦੀ।
ਵਾਹਿਗੁਰੂ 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 ਵਾਹਿਗੁਰੂ।
ਕੋਈ ਗੱਲ ਨਹੀਂ, ਨਾ ਤੇ ਜਾਫੀ ਦਾ ਕਸੂਰ ਹੈ, ਖੇਡ Kabaddi ਹੀ ਇਦਾਂ ਦੀ ਹੈ ਮੇਰੇ ਵੀਰ। ਹਾਂ, ਜਾਫੀ ਦਾ ਕੋਈ ਕਸੂਰ ਨਹੀਂ, ਉਹ ਤੇ ਸਟਰਗਲ ਕਰ ਰਿਹਾ ਹੈ।
ਲੈ ਵੀ ਕਾਲੇ ਸ਼ਕਰਪੁਰ ਤੇ ਜਗਰਾਉਂ ਮੰਡੀ ਨਾਨਕਸਰ, ਛੱਤਰ ਹਰਿਆਣਾ ਤੇ ਭੈਣੀ ਫੱਤਾ, ਅੰਨਦਾਣਾ ਤੇ ਬਾਂਦਰ ਜਟਾਣਾ, ਇਹ ਟੀਮਾਂ ਨੂੰ ਬੇਨਤੀ ਹੈ। ਉਸ ਤੋਂ ਅੱਗੇ 65 ਦੇ ਸੈਮੀਫਾਈਨਲ ਮੈਚ ਕੈਰੇ ਤੇ ਧੂਰੀ, ਕੁਰੜ ਛਾਪਾ ਤੇ ਭੌਗਰੀ ਹਰਿਆਣਾ।
ਬੇਨਤੀ ਹੈ ਗੱਡੀ ਸਟਾਰਟ ਕਰ ਲਓ ਜੀ, ਬੇਨਤੀ ਹੈ ਗੱਡੀ ਹੈ ਕਿਸੇ ਵੀਰ ਦੀ ਤੇ ਕਰਿਓ ਸਟਾਰਟ ਭਰਾ ਵਰਗੇ।
ਬਾਬਾ ਨਾਨਕ ਮਿਹਰ ਕਰੇ।